ਜੀ, ਇੱਕ ਇਹ ਆਈਟਮ ਆਈ ਹੈ, ਦੇਖੋ, AK TEX brand ਦੀ ਪੈਰਿਸ ਬਿਊਟੀ, ਪੰਜ ਮੀਟਰ ਸੂਟ ਹੈ ਜੀ। ਬਹੁਤ ਵਧੀਆ ਕੱਪੜਾ, ਡਿਜ਼ਾਈਨ ਦੇਖੀ ਚਲੋ। ਜਲਦੀ ਜਲਦੀ ਡਿਜ਼ਾਈਨ ਦੇਖ ਕੇ ਬੁੱਕ ਕਰੀ ਚਲੋ ਜੀ। ਡਿਜ਼ਾਈਨ ਬਹੁਤ ਆਏ ਨੇ ਮੇਰੇ ਕੋਲ, ਇਹਦੇ ਵਿੱਚ ਸੇਲ ਲੱਗੀ ਹੋਈ ਹੈ AK TEX brand ਦੇ ਕੱਪੜੇ ਦੀ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਇਹ ਬਹੁਤ ਵਧੀਆ ਡਿਜ਼ਾਈਨ ਹੈ, ਫੁੱਲ ਸਟਾਕ ਹੈ ਜੀ। ਤੁਸੀਂ ਜਿਹੜੇ ਬੁੱਕ ਕਰ ਰਹੇ ਹੋ, ਉਹਨੂੰ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਪੰਜ ਮੀਟਰ ਸੂਟ ਹੈ ਜੀ, ਇਹਦਾ ਰੇਟ ਸਾਢੇ ਚਾਰ ਸੌ ਰੁਪਿਆ, ਸੇਲ ਦਾ ਰੇਟ ਹੈ ਤਿੰਨ ਸੌ ਰੁਪਿਆ। ਸਾਢੇ ਚਾਰ ਸੌ ਵਾਲਾ ਸੂਟ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਮਿਲੂਗਾ। ਪੰਜ ਮੀਟਰ ਸੂਟ, AK TEX brand ਦਾ ਸੂਟ, ਸੇਲ ਮੇਲਾ ਲੱਗਿਆ ਹੋਇਆ ਜੀ AK TEX brand ਦਾ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ ਮਿਲੂਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਸਿਰਫ ਤਿੰਨ ਸੌ ਰੁਪਏ ਦਾ। ਸੀਓਡੀ ਇਹਨਾਂ ਤੇ ਹੁੰਦੀ ਨਹੀਂ ਜੀ, ਆਨਲਾਈਨ ਪੇਮੈਂਟ ਵਾਲਿਆਂ ਨੂੰ ਆਰਡਰ ਦਿੱਤਾ ਜਾਊਗਾ। ਸੀਓਡੀ ਹੋਣੀ ਨਹੀਂ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ। ਇੱਕ ਸੂਟ ਦੀ ਸ਼ਿਪਿੰਗ ਹੈ ਕਿ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ ਜੀ। ਇੱਕ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ AK TEX brand ਦਾ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਸਕਰੀਨ ਤੇ ਨੰਬਰ ਤਾਂ ਹੈਗਾ, ਸ਼ਾਪ ਤੇ ਆ ਕੇ ਲੈਣਾ, ਸ਼ਾਪ ਤੇ ਆ ਕੇ ਲੈ ਲਓ ਜੀ। ਜੇ ਆਨਲਾਈਨ ਮੰਗਵਾਉਣਾ, ਆਨਲਾਈਨ ਮੰਗਾ ਲਓ ਜੀ। ਚਾਰ ਸੂਟਾਂ ਦੀ ਸ਼ਿਪਿੰਗ ਸੌ ਰੁਪਏ ਲੱਗੂ ਜੀ, ਦਸ ਸੂਟਾਂ ਦੀ ਦੋ ਸੌ। ਲਓ ਜੀ, ਡਿਜ਼ਾਈਨ ਦੇਖੀ ਚਲੋ, ਬਹੁਤ ਪਿਆਰੇ ਡਿਜ਼ਾਈਨ ਆਏ ਨੇ। ਪੰਜ ਮੀਟਰ ਸੂਟ ਆ, ਸੱਠ ਰੁਪਏ ਮੀਟਰ ਪੈ ਗਿਆ, ਤਿੰਨ ਸੌ ਰੁਪਏ ਦਾ ਪੰਜ ਮੀਟਰ ਹੈਗਾ। ਤਿੰਨ ਸੌ ਰੁਪਏ ਦਾ ਪੰਜ ਮੀਟਰ ਹੈ ਜੀ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆਏ ਨੇ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ ਜੀ। ਆਹ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਆ, ਫਰੋਜੀ ਇਹ ਕਲਰ ਦੇ ਵਿੱਚ ਹੈ ਜੀ। ਬਰੀਕ ਬਰੀਕ ਜਿਹਾ ਡਿਜ਼ਾਈਨ ਅੰਬੀ ਵਾਲਾ, ਬਹੁਤ ਪਿਆਰਾ ਡਿਜ਼ਾਈਨ ਸੀਗਾ। ਤਿੰਨ ਸੌ ਰੁਪਏ ਦਾ ਸੂਟ ਦੇਵਾਂਗੇ, ਪੰਜ ਮੀਟਰ ਸੱਠ ਰੁਪਏ ਮੀਟਰ ਹੈ ਜੀ। ਇਹ ਸਾਢੇ ਚਾਰ ਸੌ ਦਾ ਸੂਟ ਸੀਗਾ, ਹੁਣ ਤਿੰਨ ਸੌ ਰੁਪਏ ਸੇਲ ਲੱਗੀ ਜੀ AK TEX brand ਦੀ। AK TEX brand ਦੀ ਸੇਲ ਲੱਗੀ ਹੋਈ ਹੈ ਸਾਡੇ। ਇਕੱਲੀ ਆਮ ਕੱਪੜਾ ਨਹੀਂ ਮਿਲਣਾ, ਇਕੱਲੀ ਕੰਪਨੀ ਮਿਲੂ।